ਅਕਾਲੀ ਦਲ ਜੇ ਮੈਂ ਛੱਡ ਕੇ ਚੱਲਾਂ ਤੇ ਮੈਂ ਕਢਾ ਦਿਆਂਗਾ ਇਹਨਾਂ ਦੀਆਂ ਚੀਕਾਂ, ਦੱਸ ਦਿਆਂਗਾ ਇਹਨਾਂ ਨੂੰ ਕਿ ਕਿੱਦਾਂ ਟਕਸਾਲੀ ਅਕਾਲੀਆਂ ਨੂੰ ਜਿਹੜਾ ਪਰਿਵਾਰਾਂ ਨੂੰ ਵਿਸਾਰੀਦਾ।
ਅਕਾਲੀ ਦਲ ਨੇ ਨਜ਼ਰਅੰਦਾਜ਼ ਕੀਤਾ ਆ ਤੇ ਇਸ ਦਾ ਖਮਿਆਜਾ ਉਹਨਾਂ ਨੂੰ ਭੁਗਤਣਾ ਪੈਣਾ ਆ ਔਰ ਉਹ ਖਮਿਆਜਾ ਉਹਨਾਂ ਨੂੰ ਭੁਗਤਣਾ ਪਿਆ।
ਗਦਾਰੀ ਕੀਤੀ ਹੈ।
ਪਾਰਟੀ ਦੀ ਪਿੱਠ 'ਚ ਛੁਰਾ ਮਾਰਿਆ।
ਚੈਨਲਾਂ ਤੇ ਹਿੱਕ ਠੋਕ ਕੇ ਕਹੀ ਸੀ ਤੇ ਮੈਂ ਵੀਹ ਹਜ਼ਾਰ ਵੋਟ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੇ ਡੱਬੇ ਚੋਂ ਕੱਢ ਕੇ ਤੇ ਆਮ ਆਦਮੀ ਪਾਰਟੀ ਦੇ।
ਇਹ ਬਿੱਟੂ ਜੀ ਬੜੀ ਵੱਡੀ ਗੱਲ ਕਰ ਰਹੇ ਹੋ, ਵੀਹ ਹਜ਼ਾਰ ਵੋਟਰਾਂ ਜਿਹੜਾ ਮੈਂ ਤੱਪੜ ਰੋਲਣ ਦੀ ਗੱਲ ਕੀਤੀ ਹੈ, ਫਿਰ ਜੇ ਤੁਸੀਂ ਵੀਹ ਹਜ਼ਾਰ ਲੈ ਗਏ ਹੋ ਤੇ ਫਿਰ ਵਾਕਿਆ ਦਾ ਤਾਂ ਮਤਲਬ ਤੱਪੜ ਤੁਸੀਂ ਰੋਲੇ ਉਹਨਾਂ ਦੇ।
ਉਹ ਕੋਈ ਲੋਕ ਅਕਾਲੀ ਦਲ ਦੇ ਅਖੌਤੀ ਲੀਡਰ ਜਿਹੜੇ ਆ, ਉਹ ਸ਼ਰਾਬ ਇੱਕ ਦਿਨ ਪਹਿਲਾਂ ਵੇ- ਅਹ ਵੰਡਦੇ ਵੇਖੇ ਗਏ ਨੇ।
ਫਿਰ ਤੁਸੀਂ ਜਿਹੜਾ ਚੌਂਤੀ ਸੌ ਵੋਟ ਖੜੀ, ਉਹ ਕਹਿੰਦਾ ਮੈਂ ਨਹੀਂ ਪੈਣ ਦਿੱਤੀ ਪੰਜ ਹਜ਼ਾਰ।
ਕਸਾਈਆਂ ਦੇ ਕਹਿਣ ਤੇ ਮੱਝਾਂ ਮਰ ਜਾਂਦੀਆਂ ਨੇ। ਹਨਾ ਕੋਈ ਰੰਦ
ਕਿ ਇਹਦਾ ਮਤਲਬ ਤੁਸੀਂ ਮੈਨੂੰ ਕਹਿੰਦੇ ਹੋ ਤੁਸੀਂ ਬਿੱਟੂ ਤੋਂ ਡਰਦੇ ਹੋ, ਤੁਸੀਂ ਗੱਲ ਦਾ ਜਵਾਬ ਨਹੀਂ ਦੇਣ ਦੇ।
ਉਹ ਆਪਣੇ ਰੰਗ।
ਸਤਿ ਸ਼੍ਰੀ ਅਕਾਲ ਜੀ, Vishav T V ਤੇ ਤੁਹਾਡਾ ਸਵਾਗਤ, ਮੈਂ ਹਾਂ ਤੁਹਾਡਾ ਆਪਣਾ ਸੈਂਡੀ ਗਿੱਲ। ਮਿੱਤਰ ਪਿਆਰਿਓ, ਅੱਜ ਸਾਡੇ ਨਾਲ ਸਰਦਾਰ ਬਲਬੀਰ ਸਿੰਘ ਬਿੱਟੂ। ਚੋਣਾਂ 'ਚ ਇਹਨਾਂ ਦੀ ਪਹਿਲੀ ਪਾਰਟੀ ਜਿਹੜੀ ਏ ਉਹਦੇ ਵਿੱਚ ਤੱਪੜ ਰੁਲ ਗਏ, ਮੁੱਦੇ ਮੂੰਹ ਡਿੱਗੀ, ਜ਼ਮਾਨਤ ਜ਼ਬਤ ਹੋ ਗਈ। ਸਭ ਤੋਂ ਪਹਿਲਾਂ ਤੇ ਬਿੱਟੂ ਜੀ ਨਾਲ ਇਹ ਗੱਲ ਕਰਦੇ ਆ ਕਿ ਅਕਾਲੀ ਦਲ ਦੇ ਜ਼ਿਲ੍ਹਾ ਗੁਰਦਾਸਪੁਰ ਵਿੱਚ, ਖਾਸ ਕਰਕੇ ਵਿਧਾਨ ਸਭਾ ਹਲਕਾ ਬਟਾਲਾ ਵਿੱਚ ਤੱਪੜ ਰੋਲਣ 'ਚ ਤੁਹਾਡਾ ਕਿੰਨਾ ਕੁ ਰੋਲ ਆ? ਕਿਉਂਕਿ ਬਿੱਟੂ ਜੀ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਆ, ਤੇ ਤੁਸੀਂ ਕਹਿੰਦੇ ਸੀਗੇ ਕਿ ਅਕਾਲੀ ਦਲ ਜੇ ਮੈਂ ਛੱਡ ਕੇ ਚੱਲਾਂ ਤੇ ਮੈਂ ਕਢਾ ਦਿਆਂਗਾ ਇਹਨਾਂ ਦੀਆਂ ਚੀਕਾਂ, ਦੱਸ ਦਿਆਂਗਾ ਇਹਨਾਂ ਨੂੰ ਕਿ ਕਿੱਦਾਂ ਟਕਸਾਲੀ ਅਕਾਲੀਆਂ ਨੂੰ ਜਿਹੜਾ ਪਰਿਵਾਰਾਂ ਨੂੰ ਵਿਸਾਰੀਦਾ, ਕਿੱਦਾਂ ਉਹਨਾਂ ਦੀ ਬੇਕਦਰੀ ਜਿਹੜੀ ਕਰੀਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਗੱਲ ਕੀਤੀ ਅਕਾਲੀ ਦਲ ਦੇ ਤੱਪੜ ਰੋਲਣ ਦੀ। ਪਰਮਾਤਮਾ ਇਸ ਗੱਲ ਦੇ ਵਿੱਚ ਸਹਾਈ ਹੈ ਕਿ ਜਦੋਂ ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦਾ ਫੱਲਾ ਫੜਿਆ, ਸੀ ਐਮ ਭਗਵੰਤ ਮਾਨ ਜੀ ਨੇ ਔਰ ਸ਼ੈਰੀ ਕਲਸੀ ਐਮ ਐਲ ਏ ਬਟਾਲਾ ਜੀ ਨੇ ਮੈਨੂੰ ਜੁਆਇਨ ਕਰਾਇਆ ਤੇ ਉਸ ਤੋਂ ਬਾਅਦ ਜਦੋਂ ਮੈਂ ਘਰ ਆਇਆ ਤੇ ਘਰ ਆ ਕੇ ਬਹੁਤ ਸਾਰੇ ਪੱਤਰਕਾਰ, ਚੈਨਲ ਵਾਲੇ ਵੀਰ ਮੇਰੇ ਘਰ ਆ ਕੇ ਮੇਰੀ ਇੰਟਰਵਿਊ ਲਈ। ਉਸ ਵੇਲੇ ਮੈਂ ਇੱਕ ਨਿਧੜਕ ਹੋ ਕੇ ਮਹਾਰਾਜ ਕੋਲ ਡਰ ਕੇ ਇਹ ਗੱਲ ਕਹੀ ਸੀ ਕਿ ਜੇ ਅੱਜ ਟਕਸਾਲੀ ਪਰਿਵਾਰਾਂ ਨੂੰ ਅਕਾਲੀ ਦਲ ਨੇ ਨਜ਼ਰਅੰਦਾਜ਼ ਕੀਤਾ ਆ ਤੇ ਇਸ ਦਾ ਖਮਿਆਜਾ ਉਹਨਾਂ ਨੂੰ ਭੁਗਤਣਾ ਪੈਣਾ ਆ ਔਰ ਉਹ ਖਮਿਆਜਾ ਉਹਨਾਂ ਨੂੰ ਭੁਗਤਣਾ ਪਿਆ ਵਾ। ਪੂਰੇ ਪੰਜਾਬ ਵਿੱਚ ਤੁਸੀਂ ਵੇਖੋ ਤੇ ਲਗਭਗ ਦਸ ਸੀਟਾਂ ਤੇ ਜ਼ਮਾਨਤਾਂ ਜ਼ਬਤ ਸ਼੍ਰੋਮਣੀ ਅਕਾਲੀ ਦਲ ਦੀ ਹੋਈਆਂ। ਇੱਕ ਸੀਟ ਜਿਹੜੀ ਜਿੱਤੀ ਗਈ ਆ, ਉਹ ਵੀ ਸਾਰੇ ਪੰਜਾਬ ਨੂੰ ਪਤਾ ਕਿ ਉਹ ਕਿਸ ਤਰ੍ਹਾਂ ਲੈ ਦੇ ਕਰਕੇ ਉਹ ਸੀਟ ਜਿੱਤੀ ਆ। ਔਰ ਮੈਂ ਬਟਾਲੇ ਦੀ ਜੇ ਗੱਲ ਕਰਾਂ, ਜ਼ਿਲ੍ਹਾ ਗੁਰਦਾਸਪੁਰ ਦੀ ਗੱਲ ਕਰਾਂ, ਤੇ ਮੈਂ ਇਹ ਗੱਲ ਸਾਰੇ ਚੈਨਲਾਂ ਤੇ ਹਿੱਕ ਠੋਕ ਕੇ ਕਹੀ ਸੀ, ਆਪਣੇ ਸੱਜਣਾ ਮਿੱਤਰਾਂ ਨਾਲ ਸਲਾਹ ਮਸ਼ਵਰਾ ਕਰਕੇ ਜਦੋਂ ਗਏ ਸਾਂ ਤੇ ਮੈਂ ਵੀਹ ਹਜ਼ਾਰ ਵੋਟ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੇ ਡੱਬੇ ਚੋਂ ਕੱਢ ਕੇ ਤੇ ਆਮ ਆਦਮੀ ਪਾਰਟੀ ਦੇ
ਇਹ ਬਿੱਟੂ ਜੀ, ਬੜੀ ਵੱਡੀ ਗੱਲ ਕਰ ਰਹੇ ਹੋ, ਵੀਹ ਹਜ਼ਾਰ ਵੋਟਰਾਂ ਜਿਹੜਾ ਮੈਂ ਤੱਪੜ ਰੋਲਣ ਦੀ ਗੱਲ ਕੀਤੀ ਹੈ, ਫਿਰ ਜੇ ਤੁਸੀਂ ਵੀਹ ਹਜ਼ਾਰ ਲੈ ਗਏ ਹੋ ਤੇ ਫਿਰ ਵਾਕਿਆ ਦਾ ਤਾਂ ਮਤਲਬ ਤੱਪੜ ਤੁਸੀਂ ਰੋਲੇ ਉਹਨਾਂ ਦੇ।
ਵੀਹ ਹਜ਼ਾਰ ਵੋਟ ਮੈਂ ਇੱਕ ਠੋਕ ਕੇ ਕਹੀ ਸੀ ਔਰ ਉਹਦਾ ਜਿੰਦਾ ਜਾਗਦਾ ਸਬੂਤ ਆ, ਤੁਸੀਂ ਸਾਰੇ ਦੇ ਸਾਰੇ ਡਾਟੇ ਕੱਢ ਲਓ। ਮੈਂ ਫਿਗਰਸ ਤੋਂ ਬਗੈਰ, ਤੱਥਾਂ ਤੋਂ ਬਗੈਰ ਕਦੀ ਜ਼ਬਾਨ ਤੋਂ ਲਫ਼ਜ਼ ਨਹੀਂ ਕੱਢਦਾ। ਉਹਦੀ ਮਿਸਾਲ ਬਟਾਲਾ ਵਿੱਚ ਹੀ ਤੁਸੀਂ ਕਰ ਲਓ, ਬਟਾਲਾ ਵਿੱਚ ਦਸ ਹਜ਼ਾਰ ਸੱਤ ਸੌ ਅਠਵੰਜਾ ਵੋਟਾਂ ਦੇ ਕਰੀਬ ਵੋਟਾਂ ਪਈਆਂ ਨੇ। ਔਰ ਜਦੋਂ ਮੈਂ ਹਿੱਕ ਡਾਹ ਕੇ ਸਰਦਾਰ ਲੋਧੀ ਨੰਗਲ ਸਾਹਿਬ ਦੀ ਦੀ ਇਲੈਕਸ਼ਨ ਲੜੀ ਸੀ, ਰਾਤ ਦਿਨ ਇੱਕ ਕੀਤਾ ਸੀ, ਉਸ ਵੇਲੇ ਤਰਤਾਲੀ ਹਜ਼ਾਰ ਦੇ ਕਰੀਬ ਵੋਟ ਪਈ ਸੀ ਤੇ ਅੱਜ ਦਸ ਹਜ਼ਾਰ ਸੱਤ ਸੌ ਕਿੰਨੀਆਂ ਵੋਟਾਂ ਪਈਆਂ, ਇਹਦੇ ਤੋਂ ਹੀ ਤੁਸੀਂ ਅੰਦਾਜ਼ਾ ਲਾ, ਅਕਾਲੀ ਦਲ ਨੂੰ ਪਈ ਸੀ ਉਦੋਂ ਔਰ ਦਸ ਹਜ਼ਾਰ ਰਹਿ ਗਈ।
ਅਕਾਲੀ ਦਲ ਨੂੰ, ਅਕਾਲੀ ਦਲ।
ਔਰ ਮੈਂ ਇਹ ਵੀ ਕਿਹਾ ਸੀ ਕਿ ਜੇ ਬਟਾਲਾ ਸ਼ਹਿਰ ਦੇ ਵਿੱਚੋਂ ਪੰਜ ਹਜ਼ਾਰ ਦਾ ਅੰਕੜਾ ਵੀ ਪਾਰ ਕਰ ਜਾਣਗੇ ਤੇ ਸਮਝੋ ਮੈਂ ਆਮ ਆਦਮੀ ਪਾਰਟੀ ਦੀ ਮਦਦ ਨਹੀਂ ਕੀਤੀ। ਪਰ ਪਰਮਾਤਮਾ ਨੇ ਮੇਰਾ ਸਾਥ ਦਿੱਤਾ, ਮੇਰੇ ਲਫ਼ਜ਼ਾਂ ਦੇ ਉੱਤੇ ਉਹਨਾਂ ਮੈਂ ਪਹਿਰਾ ਦਿੰਦਾ ਔਰ ਉਹ ਜਿਹੜੀ ਵੋਟ ਆ ਉਹ ਚੌਕਾ ਅੱਖਰ ਵੀ ਨਹੀਂ ਲਾ ਸਕੀ, ਚੌਂਤੀ ਪੈਂਤੀ ਸੌ ਵੋਟ ਸਿਰਫ ਰਹਿ ਗਈ ਔਰ ਉਹ ਪਰਮਾਤਮਾ ਨੇ ਮੇਰੇ ਜਿਹੜੇ ਬਚਨ ਨੇ ਉਹ ਸੱਚ ਕੀਤੇ।
ਚਲੋ ਜੀ, ਬਿੱਟੂ ਜੀ ਦਾ ਦਾਅਵਾ ਕਿ ਇਹਨਾਂ ਨੇ ਵਾਕਿਆ ਹੀ ਅਕਾਲੀ ਦਲ ਦੇ ਜਿਹੜੇ ਤੱਪੜ ਰੋਲਣ ਵਿੱਚ ਬਹੁਤ ਅਹਿਮ ਰੋਲ ਅਦਾ ਕੀਤਾ, ਕਿਉਂਕਿ ਇਹਨਾਂ ਦਾ ਕਹਿਣਾ ਸੀਗਾ ਇਲੈਕਸ਼ਨ ਤੋਂ ਪਹਿਲਾਂ, ਬਿਫੋਰ ਇਲੈਕਸ਼ਨ, ਕਿ ਮੈਂ ਅਕਾਲੀ ਦਲ ਦਾ ਪੰਜ ਹਜ਼ਾਰ ਦਾ ਬਟਾਲੇ ਚੋਂ ਜਿਹੜਾ ਅੰਕੜਾ ਪਾਰ ਨਹੀਂ ਹੋਣ ਦੇਣਾ। ਤੇ ਹੁਣ ਇਹਨਾਂ ਦਾ ਦਾਅਵਾ ਕਿ ਵਾਕਿਆ ਹੀ ਉਹ ਜੇ ਚੌਂਤੀ ਪੈਂਤੀ ਸੌ ਤੇ ਰਹਿ ਗਿਆ ਤੇ ਉਹ ਅੰਕੜੇ ਜਿਹੜੇ ਸੀ ਉਹ ਮੂੰਹੋਂ ਬੋਲ ਰਹੇ ਨੇ ਕਿ ਅਕਾਲੀ ਦਲ ਦਾ ਦੁਰਦਸ਼ਾ ਜਿਹੜੀ ਹੋਈ ਉਹਦੇ 'ਚ ਇਹਨਾਂ ਦਾ ਅਹਿਮ ਰੋਲ ਰਿਹਾ, ਇਹਨਾਂ ਵਰਗੇ ਹੋਰ ਟਕਸਾਲੀਆਂ ਦੇ ਵੀ ਰਿਹਾ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਆ ਵਾਹਿਗੁਰੂ ਜੀ ਕੀ ਫਤਿਹ।
ਮੇਰੇ ਨਾਲ ਹਨ ਅੱਜ ਸ਼੍ਰੀ ਨਰੇਸ਼ ਮਹਾਜਨ, ਜਿਹੜੇ ਜ਼ਿਲ੍ਹਾ ਗੁਰਦਾਸਪੁਰ ਦੇ ਵਿਧਾਨ ਸਭਾ ਹਲਕਾ ਬਟਾਲਾ ਦੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਇੰਚਾਰਜ ਹਨ। ਲੇਕਿਨ ਹੁਣ ਜਦੋਂ ਲੋਕ ਸਭਾ ਦੀਆਂ ਚੋਣਾਂ ਆਈਆਂ ਤਾਂ ਸਾਰਿਆਂ ਦਾ ਧਿਆਨ ਸੀ ਕਿ ਨਰੇਸ਼ ਮਹਾਜਨ, ਜਿਹੜੇ ਕਿ ਹਰ ਨੇਰੀ 'ਚ ਆਪਣੀਆਂ ਵਾਰਡਾਂ ਤੇ ਆਪਣੇ ਸਾਥੀਆਂ ਦੀਆਂ ਵਾਰਡਾਂ ਜਿਹੜੀਆਂ ਨੇ ਉਹ ਜਿਤਾਉਂਦੇ ਰਹੇ ਨੇ ਭਾਜਪਾ ਨੂੰ, ਤੇ ਐਤਕੀ ਉਹ ਕਿਹੜਾ ਚੰਨ ਚਾੜਨਗੇ, ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਕਿੰਨੀ ਲੀਡ ਨਾਲ ਜਿਤਾਉਣਗੇ। ਤੇ ਨਾਲ ਹੀ ਦੂਜੇ ਬੰਨੇ ਜਿਹੜੇ ਇਹਨਾਂ ਦੇ ਵਿਰੋਧੀ ਸਨ, ਜਿਨ੍ਹਾਂ ਨੂੰ ਇਹਨਾਂ ਦੀ ਜਿਹੜੀ ਹਲਕਾ ਇੰਚਾਰਜੀ ਚੁੱਭੀ ਸੀ, ਉਹਨਾਂ ਨੇ ਦਾਅਵੇ ਕਰ ਦਿੱਤੇ ਕਿ ਆਪਾਂ ਜਿਹੜਾ ਅਕਾਲੀ ਦਲ ਨੂੰ ਇੱਥੋਂ ਉੱਠਣ ਨਹੀਂ ਦੇਣਾ। ਇਹ ਸਾਰੀ ਗੱਲਬਾਤ ਜਿਹੜੀ ਹੈ ਬੜੇ ਸ਼ਾਰਟ ਵਿੱਚ ਆਪਾਂ ਸ਼੍ਰੀ ਨਰੇਸ਼ ਮਹਾਜਨ ਜੀ ਨਾਲ ਕਰਦੇ ਹਾਂ ਕਿ ਆਖਰ ਇੰਨੀ ਵੱਡੀ ਹਾਰ ਦੇ ਕਾਰਨ ਕੀ ਹਨ। ਇਹ ਨਰੇਸ਼ ਜੀ, ਸਭ ਤੋਂ ਪਹਿਲਾਂ ਤੇ ਸਵਾਗਤ ਹੈ ਤੁਹਾਡਾ Vishav T V ਤੇ। ਤੁਸੀਂ ਬੜੇ ਬੇਬਾਕ ਤੇ ਬੜਾ ਸਿੱਧਾ ਸਿੱਧਾ ਬੋਲਣ ਵਾਲੇ ਆਗੂ ਵਜੋਂ ਜਾਣੇ ਜਾਂਦੇ ਹੋ। ਅੱਗੇ ਵੀ ਤੁਹਾਡੇ ਨਾਲ Vishav T V ਤੇ ਇੰਟਰਵਿਊ ਕੀਤੀ ਹੈ ਤੇ ਬੜਾ ਤੁਸੀਂ ਠੋਕ ਕੇ ਨੰਗੇ ਚਿੱਟੇ ਕਰ ਦਿੰਦੇ ਹੋ ਬੰਦਿਆਂ ਦੇ, ਲਾਹ ਕੱਪੜੇ ਦਿੰਦੇ ਹੋ ਜਿਹੜੇ ਭ੍ਰਿਸ਼ਟਾਚਾਰੀ ਜਾਂ ਦੂਜੇ ਤੀਜੇ ਨੇ। ਅੱਜ ਤੁਸੀਂ ਸੱਚ ਦੱਸੋ, ਬੋਲੋ ਕਿ ਸ਼੍ਰੋਮਣੀ ਅਕਾਲੀ ਦਲ ਦੀ ਪੂਰੇ ਹਲਕੇ, ਪੂਰਾ ਗੁਰਦਾਸਪੁਰ ਜ਼ਿਲ੍ਹੇ ਵਿੱਚ ਇੱਕ ਲੱਖ ਵੋਟ ਨਹੀਂ ਹੋਈ, ਜਦ ਕਿ ਬਟਾਲੇ ਵਿੱਚ ਮਹਿਜ ਦਸ ਹਜ਼ਾਰ ਸਮਥਿੰਗ ਵੋਟਾਂ ਜਿਹੜੀਆਂ ਉਹ ਲੈ ਕੇ ਗਏ ਨੇ, ਜਦ ਕਿ ਪਿਛਲੀ ਵਾਰ ਤੋਂ ਪਿਛਲੀ ਵਾਰ ਇੱਥੋਂ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਐਮ ਐਲ ਏ ਬਣ ਚੁੱਕਾ। ਤੇ ਐਤਕੀ ਸ਼ਹਿਰ 'ਚ ਕਹਿ ਚਰਚਾ ਕਿ ਸਿਰਫ ਚੌਂਤੀ ਸੌ ਵੋਟ, ਜਿਹੜੀ ਕਿ ਨਰੇਸ਼ ਮਹਾਜਨ ਦੇ ਕੱਦ ਨੂੰ ਸੋਭਦੀ ਨਹੀਂ। ਇਹਦੇ ਕਾਰਨ ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।
ਵਾਹਿਗੁਰੂ ਜੀ ਕੀ ਫਤਿਹ।
ਸੈਣੀ ਵੀਰ ਜੀ, ਚੋਣਾਂ ਪੰਜਾਬ 'ਚ ਹੋਈਆਂ, ਕੱਲੀਆਂ ਬਟਾਲੇ 'ਚ ਨਹੀਂ ਹੋਈਆਂ। ਬਟਾਲੇ ਹਲਕੇ ਦੀ ਨੌ ਹਲਕਿਆਂ 'ਚੋਂ ਫਿਰ ਚੌਥੇ ਨੰਬਰ ਤੇ ਬਟਾਲਾ ਆਇਆ। ਟੋਟਲ ਨੌ ਹਲਕਿਆਂ 'ਚੋਂ ਪਚਾਸੀ ਹਜ਼ਾਰ ਸਮਥਿੰਗ ਵੋਟ ਮਿਲੀ ਆ।
ਹਾਂਜੀ।
ਔਰ ਟੋਟਲ ਪੰਜਾਬ 'ਚ ਹੀ ਮੈਂ ਕਹਾਂਗਾ ਵੀ ਤਕਰੀਬਨ ਤਕਰੀਬਨ ਇੱਕੋ ਜਿਹੀ ਹਾਲਤ ਲਗਭਗ ਦਸਾਂ ਸੀਟਾਂ ਤੇ ਰਹੀ ਆ। ਇਹਦੇ ਕਾਰਨ ਕੀ ਹੈ, ਕੀ ਨਹੀਂ ਹੈ, ਇਹਦੀ ਅਜੇ ਗਹਿਰਾਈ 'ਚ ਗਏ ਨਹੀਂ। ਜਦੋਂ ਪਾਰਟੀ ਦੀ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨ ਜੀ ਦੇ ਇਸ ਤੇ ਵਿਚਾਰ ਕੀਤਾ ਜਾਊਗਾ, ਉੱਥੇ ਕਾਰਨ ਜਿਹੜੇ ਗਹਿਰਾਈ ਦੇ ਨਾਲ ਦੇਖੇ ਜਾ।
ਇਹ ਗੱਲ ਦੱਸੋ ਵੀ ਇਹਨੂੰ ਚੌਂਤੀ ਸੌ ਵੋਟ ਸਿਰਫ ਬਟਾਲੇ 'ਚੋਂ ਰਹਿ ਜਾਣੀ, ਜਦ ਕਿ ਪਿਛਲੀ ਵਾਰੀ ਇੰਨੀ ਜ਼ਿਆਦਾ ਸੀ, ਇਹਦਾ ਕਾਰਨ ਕੀ ਹੈ? ਲੈਗ ਪੁਲਿੰਗ ਹੈ, ਫੋਟਿਆ, ਜਾਂ ਬਲਬੀਰ ਸਿੰਘ ਬਿੱਟੂ ਜਿਹੜਾ ਦਾਅਵਾ ਕਰਦੇ ਨੇ ਕਿ ਮੇਰੇ ਜਾਣ ਨਾਲ ਅਕਾਲੀ ਦਲ ਦੇ ਤੱਪੜ ਜਿਹੜੇ ਬਟਾਲੇ 'ਚੋਂ ਰੋਲਤੇ ਨੇ?
ਕੀ ਕਹਿੰਦੇ ਹੁੰਦੇ, ਪੰਜਾਬੀ ਦੀ ਕਹਾਵਤ ਆ ਕਿ ਮੱਝਾਂ ਕਿਸੇ ਦੇ ਕਹਿਣ ਤੇ ਨਹੀਂ ਮਰ ਜਾਂਦੀਆਂ। ਅਕਾਲੀ ਦਲ ਪੰਜਾਬੀਆਂ ਦੀ ਪਾਰਟੀ ਆ, ਪੰਜਾਬ ਦੀ ਪਾਰਟੀ ਆ ਔਰ ਪੰਥਕ ਪਾਰਟੀ ਆ। ਇਹਦੇ ਅੰਦਰ ਕਈ ਕਾਰਨ ਰਹੇ ਆ। ਪੰਜਾਬ ਦੇ ਅੰਦਰ, ਸਾਰੇ ਪੰਜਾਬ ਦੇ ਸਮੁੱਚੇ ਤੌਰ ਤੇ ਅਗਰ ਦੇਖਿਆ ਜਾਏ ਤੇ ਸਾਰੇ ਸ਼ਹਿਰਾਂ 'ਚ ਵੋਟ ਪ੍ਰਤੀਸ਼ਤ ਡਿੱਗਿਆ। ਪਹਿਲੀ ਗੱਲ ਅਕਾਲੀ ਦਲ, ਪਹਿਲੀ ਗੱਲ ਸੈਣੀ ਜੀ ਵੀਰ ਜੀ ਕਲੀਅਰ ਕਰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਐਸੀ ਪਾਰਟੀ ਹੈ ਜਿਹਨੇ ਕੋਈ ਪੈਸੇ ਦਾ ਬੋਲਬਾਲਾ ਨਹੀਂ ਕੀਤਾ।
ਠੀਕ।
ਸ਼੍ਰੋਮਣੀ ਅਕਾਲੀ ਦਲ ਐਸੀ ਪਾਰਟੀ ਹੈ ਜਿਹਨੇ ਕੋਈ ਸ਼ਰਾਬ ਨਹੀਂ ਵੰਡੀ। ਔਰ ਤੁਸੀਂ ਚੁਣਾਵਾਂ ਦੇ ਅੰਦਰ ਬਹੁਤ ਗਹਿਰੀ ਭੂਮਿਕਾ ਨਿਭਾਉਂਦੇ ਰਹੇ ਹੋ, ਭਾਵੇਂ ਕਿਸੇ ਰਾਜਨੀਤਿਕ ਲੀਡਰ ਦੇ ਤੌਰ ਤੇ ਸਿੱਧੇ ਸਿੱਧੇ ਇਸ਼ਾਰੇ ਦੇ ਤੌਰ ਤੇ ਵੀ ਗੱਲ ਕਹਿੰਦੇ ਰਹੇ ਹੋ, ਭਾਵੇਂ ਤੁਸੀਂ ਛਿੱਤਰ ਪੋਲੇ ਦੀ ਵੀ ਗੱਲ ਕਰਦੇ ਰਹੇ ਹੋ, ਪਰ ਚੁਣਾਵ ਆਯੋਗ ਮੈਂ ਕਹਿੰਦਾ ਫੇਲੀਅਰ ਸਾਬਤ ਹੋਇਆ ਪੰਜਾਬ ਦੇ ਅੰਦਰ। ਦਿਨ ਦਿਹਾੜੇ ਦੁਕਾਨਾਂ ਤੋਂ ਰਾਸ਼ਨ ਵੰਡਿਆ ਗਿਆ, ਪੈਸਾ ਵੰਡਿਆ ਗਿਆ, ਸ਼ਰਾਬ ਵੰਡੀ ਗਈ ਹੈ ਦਿਨ ਰਾਤ। ਔਰ ਮੈਂ ਇਹ ਵੀ ਕਹੂੰਗਾ ਕਿ ਕਈਆਂ ਨੇ ਪਾਰਟੀ ਨੂੰ ਜਿਹਨੂੰ ਮਾਂ ਕਹਿੰਦੇ ਨੇ, ਉਸ ਮਾਂ ਦੇ ਨਾਲ ਵੀ ਪਿੱਠ 'ਚ ਛੁਰਾ ਮਾਰਿਆ, ਪਾਰਟੀ ਦੀ ਪਿੱਠ 'ਚ ਛੁਰਾ ਮਾਰਿਆ, ਮਾਂ ਦੀ ਪਿੱਠ 'ਚ ਛੁਰਾ ਮਾਰਿਆ।
ਗਦਾਰੀ ਕੀਤੀ ਹੈ, ਛੁਰਾ ਮਾਰਿਆ,
ਔਰ ਜਦ ਅਸੀਂ ਸ਼ਰਾਬ ਨਹੀਂ ਵੰਡੀ, ਪਾਰਟੀ ਨੇ ਕੋਈ ਪੈਸਾ ਨਹੀਂ ਵੰਡਿਆ, ਉਹ ਕੋਈ ਲੋਕ ਅਕਾਲੀ ਦਲ ਦੇ ਅਖੌਤੀ ਲੀਡਰ ਜਿਹੜੇ ਆ, ਉਹ ਸ਼ਰਾਬ ਇੱਕ ਦਿਨ ਪਹਿਲਾਂ ਵੰਡਦੇ ਵੇਖੇ ਗਏ ਨੇ, ਲੋਕਾਂ ਨੇ ਆ ਕੇ ਦੱਸਿਆ।
ਅਕਾਲੀ ਦਲ ਦੇ ਬੰਦੇ ਵੰਡਦੇ ਵੇ?
ਅਕਾਲੀ ਦਲ ਦੇ ਕੁਝ ਅਖੌਤੀ, ਉਹ ਕਿਸ ਪਾਰਟੀ ਲਈ ਵੰਡਦੇ ਸੀ ਇਹ ਗੱਲ ਤੱਥੇ ਸਾਹਮਣੇ ਨਹੀਂ ਹੈ।
ਤੇ ਉਹ ਕਿਹਦੇ ਲਈ ਵੰਡਦੇ? ਅੱਛਾ, ਅਕਾਲੀ ਦਲ ਨਹੀਂ ਲਈ ਨਹੀਂ ਨਹੀਂ ਵੰਡ
ਅਕਾਲੀ ਦਲ ਨੇ ਸ਼ਰਾਬ ਵੰਡੀ ਨਹੀਂ, ਪੈਸਾ ਵੰਡਿਆ ਨਹੀਂ, ਆਟਾ ਵੰਡਿਆ ਨਹੀਂ। ਮੈਂ ਇਸ ਗੱਲ ਨੂੰ ਮੰਨਣ ਨੂੰ ਤਿਆਰ ਹਾਂ, ਜੋ ਮੈਂ ਸੋਚਦਾ ਸੀ ਉਨੀ ਵੋਟ ਸ਼ਹਿਰ ਚੋਂ ਨਹੀਂ ਨਿਕਲੀ।
ਨਹੀਂ ਨਹੀਂ।
ਇਸ ਗੱਲ ਦੇ ਵਿੱਚ ਮੈਨੂੰ ਸਵੀਕਾਰਨ 'ਚ ਕੋਈ ਇਤਰਾਜ਼ ਨਹੀਂ, ਪਰ ਪੰਥਕ ਵੋਟ ਕਿੱਥੇ ਗਈ? ਕੁਝ ਲੋਕਾਂ ਦੀ ਆਤਮਾ ਅਜੇ ਵੀ ਬਟਾਲੇ 'ਚ ਵਸਦੀ ਆ ਵੀ ਉਹ ਪਾਰਟੀ ਦੇ ਅੰਦਰ ਪਾਰਟੀ ਦਾ ਭਲਾ ਨਹੀਂ ਚਾਹੁੰਦੇ। ਉਹ ਨਰੇਸ਼ ਮਹਾਜਨ ਨੂੰ ਅਜੇ ਤੱਕ ਕਈ ਲੋਕ ਵਰਕਰ ਤੇ ਖੁੱਲੇ ਮਨ ਨਾਲ ਨਰੇਸ਼ ਮਹਾਜਨ ਨੂੰ ਹਲਕਾ ਇੰਚਾਰਜ ਦੇ ਤੌਰ ਤੇ ਸਵੀਕਾਰ ਕਰ ਰਹੇ ਨੇ, ਔਰ ਪਿੰਡਾਂ ਦੇ ਵਰਕਰ ਵੀ, ਸਾਹਿਬਾਨ ਵੀ, ਸਰਪੰਚ ਵੀ ਤਿਆਰ ਨੇ। ਪਰ ਕੀ ਕਾਰਨ ਹੈ ਵੀ ਜਿਹੜੀਆਂ ਅਸੀਂ ਸੋਚ ਪੰਥਕ ਹਲਕੇ 'ਚੋਂ ਵੋਟ ਦੀ ਰੱਖਦੇ ਸੀ, ਮੈਂ ਨਹੀਂ ਕਹਿੰਦਾ ਬਟਾਲੇ ਹਲਕੇ 'ਚੋਂ ਹੀ, ਸਭ ਥਾਂ ਤੇ ਬਹੁਤ ਬੁਰੀ ਤਰ੍ਹਾਂ ਫਲਾਪ ਹੋਈ ਹੈ। ਕੋਈ
ਅੱਛਾ ਅੱਛਾ ਚਲੋ ਜੀ, ਜਿਹੜੇ ਅਕਾਲੀ ਦਲ ਦੇ ਇੱਥੋਂ ਜ਼ਿਲ੍ਹਾ ਪ੍ਰਧਾਨ ਵੀ ਰਹੇ ਨੇ ਤੇ ਟਕਸਾਲੀ ਪਰਿਵਾਰ ਨਾਲ ਰਹੇ ਨੇ, ਉਹਨਾਂ ਦੀ ਤੁਹਾਡੇ ਨਾਲ ਕਿੜ ਕਰਕੇ ਕਿਹਾ ਜਾਂ ਕਿੱਦਾਂ ਕਿਹਾ? ਉਹਨਾਂ ਕਿਹਾ ਵੀ ਮੈਂ ਅਕਾਲੀ ਦਲ ਨੂੰ ਛੱਡਿਆ ਸੀਗਾ ਤੇ ਮੈਂ ਨਾਲ ਉਦੋਂ ਚੈਨਲਾਂ ਤੇ ਤੇ ਦਾਅਵਾ ਕੀਤਾ ਸੀ ਕਿ ਮੈਂ ਪੰਜ ਹਜ਼ਾਰ ਵੋਟ ਇੱਥੋਂ ਨਹੀਂ ਇਹਨਾਂ ਨੂੰ ਪੈਣ ਦੇਣੀ, ਜੋ ਮਰਜ਼ੀ ਜਿੰਨਾ ਮਰਜ਼ੀ ਟਿਲ ਤੱਕ ਜ਼ੋਰ ਲਾ ਲੈਣ, ਤੇ ਕਹਿੰਦੇ ਮੈਂ ਨਹੀਂ ਪੈਣ ਦਿੱਤੀ, ਚੌਂਤੀ ਸੌ ਤੇ ਹੀ ਇਹਨਾਂ ਦਾ ਸੰਘਾ ਘੁੱਟਿਆ ਗਿਆ, ਚੌਂਤੀ ਸੌ ਤੋਂ ਵਧੇ ਨਹੀਂ ਗੇ।
ਇਹ ਗੱਲ ਪਤਾ ਨਹੀਂ ਕਿੱਦਾਂ ਕਹੀ ਜਾਂਦੇ, ਆਵਾਜ਼ ਹਲਕੇ ਵਾਈ ਵੋਟ ਗਿਣਨੀ ਹੈ ਕਿ ਘਰ ਵਾਈ ਵੋਟ ਗਿਣਨੀ?
ਨਹੀਂ, ਉਹ ਹਲਕਾ ਬਟਾਲੇ ਸ਼ਹਿਰ ਦੀ ਗੱਲ ਕਰਦੇ ਆ, ਉਹ ਕਹਿੰਦੇ ਵੀ ਚਤਾ ਉਹ ਨਾਲ ਉਹ ਇਹ ਗੱਲ ਕਹਿੰਦੇ ਨੇ ਨਾ ਜੀ ਕਿ ਜਦੋਂ ਲੋਧੀ ਨੰਗਲ ਸਾਹਿਬ ਇੱਥੋਂ ਲੜੇ ਆ ਉਦੋਂ ਚੁਤਾਲੀ ਹਜ਼ਾਰ ਵੋਟ ਸੀਗੀ ਤੇ ਹੁਣ ਇਹ ਦਸ ਹਜ਼ਾਰ ਵੋਟ ਰਹਿ ਗਈ।
ਹਲਕੇ ਬਟਾਲੇ ਦੇ ਅੰਦਰੋਂ ਤਾਂ, ਬਟਾਲੇ ਹਲਕੇ ਦੇ ਅੰਦਰੋਂ ਤਾਂ ਦਸ ਹਜ਼ਾਰ ਸੱਤ ਸੌ ਕਿੰਨੀ ਵੋਟ ਪਈ ਹੈ। ਦੇਖੋ ਸਾਡੇ ਸਾਡੇ
ਨਹੀਂ, ਇਹ ਗੱਲ ਬਿੱਟੂ ਦੀ ਠੀਕ ਹੈ ਕਿ ਨਹੀਂ ਠੀਕ ਹੈ?
ਤੋਂ ਇਲਾਵਾ ਬਿੱਟੂ ਦੀ ਗੱਲ ਪਤਾ ਨਹੀਂ ਕਿੱਥੋਂ ਵਜਨ ਲੈਂਦੇ ਹੋ ਤੁਸੀਂ, ਪਤਾ ਨਹੀਂ ਉਹਦੇ ਸਿਪਾਹੀ ਹੋ।
ਵੀ ਉਹਦੇ 'ਚ ਕੋਈ ਵਜਨ ਹੈਗਾ? ਅੱਛਾ
ਹਾਂ, ਬਿੱਟੂ ਦਾ ਵਜਨ ਕੀ ਹੈ? ਬਿੱਟੂ ਦੀ ਤਾਂ ਗੱਲ ਮੈਨੂੰ ਤੁਸੀਂ ਪਤਾ ਨਹੀਂ ਕਿਉਂ ਘੇਰਦੇ ਹੋ।
ਅੱਛਾ, ਨਹੀਂ ਅਸੀਂ ਅਸੀਂ ਉਹਦੇ ਸਿਪਾਹੀ ਆ ਤੇ ਉਹ ਕਹਿੰਦਾ ਵੀ ਮੈਂ ਇਹਨਾਂ ਦੇ ਤੱਪੜ ਰੋਲ ਤੇ ਚੌਂਤੀ ਸੌ 'ਚ।
ਬਿੱਟੂ ਬਿੱਟੂ ਜਿਹੜਾ ਜਿਹੜਾ ਪਾਰਟੀ ਉਹ ਜਿਹੜਾ ਪਾਰਟੀ ਛੱਡ ਗਿਆ ਸਾਡੀ ਜੀ, ਚਲਾ ਗਿਆ, ਉਹ ਸੋਚੇ ਆਪਣੇ ਘਰ ਨੂੰ।
ਹੂੰ ਉਹ ਬੰਦਾ ਦਾਅਵਾ ਕਰ ਰਿਹਾ ਕਿ ਮੈਂ ਚੌਂਤੀ ਸੌ 'ਚ।
ਤੀਜੇ ਨੰਬਰ ਫਿਰ ਤਦੇ ਤੀਜੇ ਨੰਬਰ ਤੇ ਆਪ ਪਾਰਟੀ ਆਈ ਹੈ, ਫਿਰ ਤੀਜੇ ਨੰਬਰ ਤੇ ਆਪ ਪਾਰਟੀ ਉਹਨੇ ਲਿਆਂਦੀ ਹੈ।
ਜਨਾਬ ਜਨਾਬ ਇਹ 'ਚ ਇਹ 'ਚ ਕੋਈ ਇਹ 'ਚ ਇਹ 'ਚ ਕੋਈ ਇਹਦੇ ਇਹਦੇ 'ਚ ਕੋਈ ਚੁੰਝ ਚੁੰਝ ਚੁੰਡੀ ਵਾਲੀ ਗੱਲ ਨਹੀਂ।
ਮੈਨੂੰ ਗੱਲ ਸਮਝ ਨਹੀਂ ਆਉਂਦੀ ਸਾਡੀ ਜੀ, ਚੁੰਡੀ ਵਾਲੀ ਗੱਲ ਮੈਂ ਨਹੀਂ ਕਹਿੰਦਾ, ਉਹ ਮੇਰੀ ਗੱਲ ਤੁਸੀਂ ਸੁਣਦੇ ਨਹੀਂ ਪਏ।
ਉਹ ਕਹਿੰਦੇ ਕਿ ਚੌਂਤੀ ਸੌ ਇੱਕ ਬੰਦਾ ਦਾਅਵਾ ਕਰਕੇ ਗਿਆ। ਤੁਸੀਂ ਤੁਹਾਨੂੰ ਇੱਕ ਮਿੰਟ ਇੱਕ ਮਿੰਟ ਜੀ
ਉਹਨਾਂ ਦਾ ਤੀਜਾ ਨੰਬਰ ਆਇਆ ਔਰ ਵਡਾਲਾ ਹਲਕਾ ਹਰੇ ਨੇ।
ਕਿ ਹੂੰ
ਉਹ ਗੱਲ ਨਹੀਂ ਕਿਸੇ ਨੂੰ ਕਿਸੇ ਸਮਝ ਆਉਂਦੀ ਵੀ ਉਹ ਉਹਦੇ ਆਉਣ ਨਾਲ ਹਰੇ ਨੇ। ਇਹਦਾ ਮਤਲਬ ਜੋ ਹੋ ਗਿਆ ਵੀ ਇਧਰੋਂ ਇਹ ਕਹਿੰਦਾ ਤੇ ਉਧਰੋਂ ਹਲਕਾ ਹਰਾਤਾ, ਉਹਦੀ ਜ਼ਿੰਮੇਵਾਰੀ ਕੌਣ ਲਏਗਾ?
ਠੀਕ। ਅੱਜ ਮੇਰੀ ਮੇਰੀ ਇੱਕ ਗੱਲ ਸੁਣੋ, ਤੁਸੀਂ ਬੜੇ ਸੁਲਝੇ ਬੰਦੇ ਹੋ। ਇੱਕ ਬੰਦਾ ਚੈਲੰਜ ਕਰਕੇ ਕੱਲ੍ਹ ਨੂੰ ਨਰੇਸ਼ ਮਹਾਜਨ ਚੈਲੰਜ ਕਰਕੇ ਕਹਿੰਦਾ ਕਿ ਮੈਂ ਆਹ ਚੱਲਾ ਜੇ ਤੇ ਮੈਂ ਇੰਨੀ ਵੋਟ ਨਹੀਂ ਜੇ ਇਹਨਾਂ ਨੂੰ ਪੈਣ ਦੇਣੀ, ਉਹਨੇ ਚੈਲੰਜ ਕੀਤਾ ਸਿੱਧਾ ਸਿੱਧਾ।
ਉਹ ਯਾਰ ਆਪਣੇ ਘਰ ਆਪਣੇ ਘਰ ਕੋਈ ਰੰਦ,
ਮੇਰਾ ਉਹ ਗੱਲ ਦਾ ਜਵਾਬ ਦਿਓ ਚਮਚੇ। ਇਹਦਾ ਮਤਲਬ ਤੁਸੀਂ ਮੈਨੂੰ ਕਹਿੰਦੇ ਹੋ ਤੁਸੀਂ ਬਿੱਟੂ ਤੋਂ ਡਰਦੇ ਹੋ, ਤੁਸੀਂ ਗੱਲ ਦਾ ਜਵਾਬ ਨਹੀਂ ਦੇਣ ਦੇ।
ਉਹ ਆਪਣੇ ਰੰਦ ਆਪਣੇ ਘਰ ਕੋਈ ਰੰਦ ਨਾ ਬੇਗਮ ਰੱਖ ਲੈ, ਮੈਨੂੰ ਕੋਈ ਇਤਰਾਜ਼ ਨਹੀਂ।
ਅੱਛਾ,
ਮੈਨੂੰ ਗੱਲ ਸਮਝੋ,
ਵੀ ਉਹਦੇ ਦਾਅਵਾ ਗਲਤ ਆ, ਬਿੱਟੂ ਦਾ ਦਾਅਵਾ ਗਲਤ ਆ। ਤੁਸੀਂ ਫਿਰ ਤੁਸੀਂ ਜਿਹੜਾ ਚੌਂਤੀ ਸੌ ਵੋਟ ਖੜੀ, ਉਹ ਕਹਿੰਦਾ ਮੈਂ ਨਹੀਂ ਪੈਣ ਦਿੱਤੀ ਪੰਜ ਹਜ਼ਾਰ।
ਕਹਿਣ ਤੇ ਮੱਝਾਂ ਮਰ ਜਾਂਦੀਆਂ ਨੇ। ਸੈਂਡੀ ਜੀ, ਕਮਾਲ ਕਰਦੇ ਹੋ, ਕੀ ਗੱਲ ਕਰਦੇ?
ਬਿਲਕੁਲ ਦਾਅਵਾ ਗਲਤ।
ਹਲਕਾ ਹਲਕਾ ਹੈਰਾਨ ਵਿੱਚ ਵੀ ਫਿਰ ਉਹ ਜ਼ਿੰਮੇਵਾਰੀ ਲਵੇ ਵੀ ਤੀਜੇ ਨੰਬਰ ਤੇ ਆਇਆ, ਉਹਦੀ ਜ਼ਿੰਮੇਵਾਰੀ ਵੀ ਲਵੇ।
ਉਹ ਤੇ ਕਹਿੰਦੇ ਉੱਧਰ ਜਾ ਕੇ ਕਹਿੰਦਾ ਮੈਂ ਚਲੋ ਚਲੋ ਜੀ, ਤੁਸੀਂ ਕਹਿਤਾ ਵੀ ਬਿਲਕੁਲ ਝੂਠ ਆ ਜਿਹੜਾ ਬਿੱਟੂ ਦਾ ਦਾਅਵਾ, ਇਹ ਗਲਤ ਆ।
ਵਾਰਡ ਦਾ ਬੂਥ ਹਰਿਆ, ਉਹਦੀ ਵੀ ਜ਼ਿੰਮੇਵਾਰੀ ਲਵੇ।
ਚਲੋ ਜੀ, ਇਹ ਜਿੱਦਾਂ ਬਾਕੀ ਅਕਾਲੀ ਦਲ ਸਾਰਾ ਲੇਪਾ ਪੋਚੀ ਕਰਦਾ, ਉਹ ਇਹਨਾਂ ਵੀ ਕੀਤੀ। ਬਾਕੀ ਤੁਸੀਂ ਇਹ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਹੈ, ਮਹਾਜਨ ਸਾਹਿਬ ਦੀ ਜਿਹੜੀ ਗੱਲਬਾਤ, ਇਹਦੇ ਬਾਰੇ ਕਮੈਂਟ ਜ਼ਰੂਰ ਕਰਿਓ। ਅਸੀਂ ਜਲਦ ਮਿਲਦੇ ਹਾਂ ਨਵੇਂ ਵੀਡੀਓ ਵਿੱਚ। ਧੰਨਵਾਦ, ਸ਼ੁਕਰੀਆ ਜੀ। ਤੁਸੀਂ ਵੇਖਦੇ ਰਹੋ Vishav TV। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।